ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਦੂਸਰੀ ਕਾਉਂਸਲਿੰਗ ਸ਼ੁਰੂ ਹੋ ਚੁੱਕੀ ਹੈ। ਵਿਦਿਆਰਥੀ ਬਹੁਤ ਲੰਬਾ ਸਮਾਂ ਇੰਤਜ਼ਾਰ ਕਰ ਰਹੇ ਸੀ, ਜਿਹੜੇ ਵਿਦਿਆਰਥੀ ਰਹਿ ਗਏ ਸੀਗੇ, ਤੇ ਇਹ ਸੰਬੰਧਿਤ ਜਿਹੜੇ ਜ਼ਿਲ੍ਹੇ ਨੇਗੇ ਪੰਜਾਬ ਦੇ, ਜਿੱਥੇ ਪਹਿਲਾਂ ਹੋਈ ਹੈਗੀ ਉੱਥੇ ਹੋਏਗੀ। ਇਹ ਜਿਹੜੀ ਵਿਦਿਆਰਥੀ ਆਪਣੇ ਨੇੜਲੇ ਜ਼ਿਲ੍ਹੇ ਵਿੱਚ ਜਾ ਕੇ ਜਿਹੜੀ ਅੱਜ ਆਪਣੀ ਕਾਉਂਸਲਿੰਗ ਕਰਵਾ ਸਕਦੇ ਨੇਗੇ। ਕੋਈ ਬੱਚਾ ਰਹਿ ਨਾ ਜਾਵੇ, ਸਾਰੇ ਤੱਕ ਆਪਾਂ ਵੀਡੀਓ ਭੇਜੀਏ। ਪਹਿਲਾ ਦਿਨ 16/5/24 ਦਾ ਲੜਕੀਆਂ ਦਾ ਜਿਹੜਾ ਸ਼ਡਿਊਲ ਹੈ ਲੜੀ ਨੰਬਰ 1 ਤੋਂ ਲੈ ਕੇ 695 ਤੱਕ ਦਾ, ਤੇ ਲੜਕਿਆਂ ਦਾ ਜਿਹੜਾ ਸ਼ਡਿਊਲ ਹੈ ਲੜੀ ਨੰਬਰ 1 ਤੋਂ ਲੈ ਕੇ 483 ਤੱਕ ਦਾ। 16/5/24 ਦਾ ਆਪਾਂ ਸ਼ਡਿਊਲ ਅੱਜ ਦਾ ਦੱਸ ਰਹੇ ਹਾਂ। ਲੜਕੀਆਂ ਦਾ ਲੜੀ ਨੰਬਰ 1 ਤੋਂ 695, ਲੜਕੇ ਹੈਗੇ ਜਿਹੜੇ ਲੜੀ ਨੰਬਰ 1 ਤੋਂ ਲੈ ਕੇ 483 ਤੱਕ ਜਿਹੜੇ ਅੱਜ ਬਣ ਜਾਂਦੇ ਹੈਗੇ। ਇਸੇ ਤਰ੍ਹਾਂ ਦੇ ਜਿਹੜੇ ਲੜਕੀਆਂ ਲਈ ਜਿਹੜਾ ਕਾਉਂਸਲਿੰਗ ਸ਼ਡਿਊਲ ਹੈਗਾ ਕੈਟਾਗਰੀ ਮੁਤਾਬਕ WHH ਲੜੀ ਨੰਬਰ 1 ਤੋਂ 403 ਤੇ ਮੈਰਿਟ ਨੰਬਰ ਹੈਗਾ ਜਿਹੜਾ 1 ਤੋਂ 403, ਤੇ ਡਿਸੇਬਲਡ ਬੱਚਿਆਂ ਦੇ ਲਈ ਹੈਗਾ ਜਿਹੜਾ ਲੜੀ ਨੰਬਰ 404 ਤੋਂ ਲੈ ਕੇ 410, ਜਿਹੜੇ ਇਸ ਕੈਟਾਗਰੀ ਨਾਲ ਸੰਬੰਧਿਤ ਰੱਖਦੇ ਆ ਬੱਚੇ, ਮੈਰਿਟ ਨੰਬਰ 1 ਤੋਂ 7। ਤਾਂ ਲੜਕਿਆਂ ਦੇ ਲਈ ਜਿਹੜਾ ਕਾਉਂਸਲਿੰਗ ਸ਼ਡਿਊਲ ਆ ਕੈਟਾਗਰੀ ਮੁਤਾਬਕ ਇੱਕ ਵਾਰੀ ਫੇਰ ਦੁਹਰਾ ਦਿੰਦਾ, WHH ਲੜੀ ਨੰਬਰ 1 ਤੋਂ 403 ਤੱਕ ਵਾਲੇ ਬੱਚੇ ਆਉਣਗੇ, ਜਾਣੀ ਕਿ ਜਿਹਨਾਂ ਦਾ ਮੈਰਿਟ ਨੰਬਰ ਬਣਦਾ 1 ਤੋਂ 403। ਡਿਸੇਬਲਡ ਲੜੀ ਨਾਲ ਜਿਹੜੇ ਸੰਬੰਧ ਰੱਖਦੇ ਨੇਗੇ ਇਸ ਵਿਦਿਆਰਥੀ ਇਸ ਕੈਟਾਗਰੀ ਨਾਲ, ਉਹਨਾਂ ਦਾ ਲੜੀ ਨੰਬਰ 404 ਤੋਂ ਲੈ ਕੇ 410 ਤੇ ਉਹਨਾਂ ਦਾ ਮੈਰਿਟ ਨੰਬਰ ਜਿਹੜਾ 1 ਤੋਂ ਲੈ ਕੇ 7 ਤੱਕ। ਤੇ ਓਪਨ ਕੈਟਾਗਰੀ ਦੇ ਨਾਲ ਸੰਬੰਧਿਤ ਜਿਹੜਾ ਲੜਕੀਆਂ ਦੇ ਲਈ ਲੜੀ ਨੰਬਰ 411 ਤੋਂ ਲੈ ਕੇ 695 ਤੱਕ ਤੇ ਮੈਰਿਟ ਨੰਬਰ ਬਣਦਾ ਇਹਨਾਂ ਦਾ 1 ਤੋਂ ਲੈ ਕੇ 285 ਤੱਕ। ਓਪਨ ਦੇ ਲਈ ਫੇਰ ਦੁਹਰਾ ਦਿੰਦਾ, ਲੜੀ ਨੰਬਰ ਜਿਹੜਾ ਹੈਗਾ 411 ਤੋਂ ਲੈ ਕੇ 695 ਤੱਕ ਤੇ ਮੈਰਿਟ ਨੰਬਰ ਹੈਗਾ ਜਿਹੜਾ 1 ਤੋਂ ਲੈ ਕੇ 285 ਤੱਕ ਜਿਹੜਾ ਇਹਨਾਂ ਦਾ ਬਣ ਜਾਂਦਾ ਹੈਗਾ। ਅੱਗੇ ਤੁਸੀਂ ਵੇਖ ਰਹੇ ਹੋ ਜਿਹੜਾ ਲੜਕਿਆਂ ਲਈ ਕਾਉਂਸਲਿੰਗ ਸ਼ਡਿਊਲ ਕੈਟਾਗਰੀ ਮੁਤਾਬਕ ਹੈ ਜਿਹੜਾ ਡਿਸੇਬਲਡ ਨੇ ਜਿਹੜੇ ਲੜੀ ਨੰਬਰ 1 ਤੋਂ ਲੈ ਕੇ 13 ਤੱਕ ਤੇ ਮੈਰਿਟ ਨੰਬਰ ਹੈਗਾ ਉਹਨਾਂ ਦਾ 1 ਤੋਂ 13 ਤੱਕ। ਓਪਨ ਲੜੀ ਨੰਬਰ 1400 1483 ਤੱਕ ਤੇ ਮੈਰਿਟ ਨੰਬਰ 1 ਤੋਂ ਲੈ ਕੇ 470 ਤੱਕ। ਇਹ ਹੈਗਾ ਲੜਕਿਆਂ ਦਾ ਕਾਉਂਸਲਿੰਗ ਸ਼ਡਿਊਲ ਹੈ ਜੀ ਕੈਟਾਗਰੀ ਮੁਤਾਬਕ। ਜਿਹੜੇ ਡਿਸੇਬਲਡ ਕੈਟਾਗਰੀ ਸੰਬੰਧ ਰੱਖਦੇ ਆ ਲੜੀ ਨੰਬਰ 1 ਤੋਂ ਲੈ ਕੇ 13 ਤੱਕ ਤੇ ਮੈਰਿਟ ਨੰਬਰ 1 ਤੋਂ ਲੈ ਕੇ 13 ਤੱਕ, ਤੇ ਓਪਨ ਸੰਬੰਧ ਰੱਖਦੇ ਨੇ ਜਿਹੜੇ ਲੜੀ ਨੰਬਰ 14 ਤੋਂ ਲੈ ਕੇ 1483 ਤੱਕ ਤੇ ਮੈਰਿਟ ਨੰਬਰ 1 ਤੋਂ 470 ਤੱਕ ਜਿਹੜੇ ਬਣਦੇ ਨੇਗੇ। ਇਹ ਕੈਟਾਗਰੀ ਜਿਹੜੇ ਲੜੀ ਨੰਬਰ ਵਾਲੇ ਜਾਂ ਮੈਰਿਟ ਨੰਬਰ ਵਾਲੇ ਅੱਜ ਜਾ ਕੇ 16/5/24 ਦਾ ਜਿਹੜਾ ਸ਼ਡਿਊਲ ਮੈਂ ਸਾਰਾ ਦੱਸਿਆ, ਸੰਬੰਧਿਤ ਜਿਹੜੇ ਜਿੱਥੇ ਪਹਿਲਾਂ ਚੱਲੇ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਕਾਉਂਸਲਿੰਗ ਉੱਥੇ ਤੁਸੀਂ ਕਰਵਾ ਸਕਦੇ ਹੋ ਆਪਣੀ ਜਿਹੜੀ ਕਾਉਂਸਲਿੰਗ। ਵੱਧ ਤੋਂ ਵੱਧ ਵਿਦਿਆਰਥੀ ਤੱਕ ਇਹ ਜਾਣਕਾਰੀ ਆਪਾਂ ਭੇਜੀਏ ਤਾਂ ਕਿ ਕੋਈ ਵੀ ਵਿਦਿਆਰਥੀ ਜਿਹੜਾ ਹੈਗਾ ਵਾਂਝਾ ਨਾ ਰਹੇ। ਹੋਰ ਜਾਣਕਾਰੀ ਦੇ ਲਈ ਤੁਸੀਂ ਜਿਹੜਾ ਚੈਨਲ ਹੈਗਾ YouTube ਜ਼ਰੂਰ ਜਿਹੜਾ ਸਬਸਕ੍ਰਾਈਬ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਪਾਈ ਜਾਂਦੀ ਹੈਗੀ। ਤੇ ਟੈਲੀਗ੍ਰਾਮ ਨਾਲ ਜੁੜੋ, ਇੱਥੇ ਸਾਰੇ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਜੁੜੇ ਹੋਏ ਆ ਤੇ ਜਿਹੜਾ ਹੈਗਾ ਇਹਦੇ ਵਿੱਚ ਤੁਹਾਨੂੰ ਜਿਹੜਾ ਹਰ ਤਰ੍ਹਾਂ ਦੀ ਅਪਡੇਟ ਮਿਲੂਗੀ। ਮੈਰੀਟੋਰੀਅਸ ਸਟੂਡੈਂਟਸ ਹੈਲਪ ਗਰੁੱਪ ਦੇ ਵਿੱਚ ਸਰਚ ਕਰ ਲਓ ਤੇ ਇਸ ਨੂੰ ਲਾਈਕ ਕਮੈਂਟ ਕਰੋ, ਵੱਧ ਤੋਂ ਵੱਧ ਵਿਦਿਆਰਥੀ ਤੱਕ ਸ਼ੇਅਰ ਕਰੋ ਤਾਂ ਕਿ ਹਰੇਕ ਵਿਦਿਆਰਥੀ ਤੱਕ ਗੱਲ ਪਹੁੰਚੇ।